ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਕੁਝ Gurbani ਦੇ ਸ਼ਬਦਾਂ ਦਾ ਗਾਇਨ ਕਰਦੇ ਹਾਂ, ਜਿਹੜੇ ਸ਼ਬਦ ਸੁਣ ਕੇ ਸਾਨੂੰ ਇਹ ਭਰੋਸਾ ਬੱਝਦਾ ਹੈ ਕਿ ਸਾਡਾ ਦੁੱਖ, ਕਲੇਸ਼, ਰੋਗ ਉਸ ਡਾਢੇ ਪਰਮੇਸ਼ਰ ਨੇ ਦੂਰ ਕਰ ਦੇਣਾ ਹੈ। ਇਹਨਾਂ ਦੇ ਨਾਲ ਸਾਡੇ ਮਨ ਨੂੰ ਭਰੋਸਾ ਬੱਝਦਾ ਹੈ। ਗੱਲ ਸਾਰੀ ਸਾਡੇ ਮਨ 'ਤੇ ਟਿਕੀ ਹੈ। ਇੱਕ ਵਾਰ ਇੱਕ ਛੋਟੀ ਜਿਹੀ ਅਸੀਂ ਗੱਲ ਸਾਂਝੀ ਕਰਦੇ ਹਾਂ ਕਿ ਸਾਡੇ ਮਨ ਦਾ ਕਿੰਨਾ, ਹਰ ਇੱਕ ਚੀਜ਼ ਦੇ ਵਿੱਚ ਸਾਡੇ ਮਨ ਦਾ ਹੀ ਸਾਰਾ ਹੱਥ ਹੈ। ਬਹੁਤ ਗੱਲ ਪੁਰਾਣੀ ਹੈ, ਉਹਨਾਂ ਦਿਨਾਂ ਵਿੱਚ ਜਦੋਂ ਕੋਈ ਆਹ ਢਾਬੇ ਜਾਂ ਰੈਸਟੋਰੈਂਟ ਨਹੀਂ ਸੀ ਹੁੰਦੇ, ਬੀਬੀਆਂ ਇੱਦਾਂ ਰਸਤੇ ਦੇ ਸਾਈਡ 'ਤੇ ਆਪਣਾ ਛੋਟਾ ਜਿਹਾ ਰੋਟੀ ਪਾਣੀ ਬਣਾਉਣ ਦਾ ਥੋੜ੍ਹਾ ਜਿਹਾ ਜਿਵੇਂ ਓਟਾ ਬਣਾ ਕੇ ਬੈਠ ਜਾਂਦੀਆਂ ਸੀ, ਜਿੱਥੇ ਕੋਈ ਜਾਂਦੇ ਰਾਹੀ ਪ੍ਰਸ਼ਾਦਾ ਛਕ ਲੈਂਦੇ ਸੀਗੇ। ਇਸ ਤਰ੍ਹਾਂ ਹੀ ਇੱਕ ਬੀਬੀ ਦੇ ਇਸ ਤਰ੍ਹਾਂ ਬਣਾਈ ਹੋਈ ਖਾਣੇ ਵਾਲੀ ਜਗ੍ਹਾ 'ਤੇ ਇੱਕ ਕੋਈ ਮੁਸਾਫਰ ਰੁਕਿਆ। ਉਹਨੇ ਬਹੁਤ ਪ੍ਰੇਮ ਦੇ ਨਾਲ ਉਹਨੂੰ ਪ੍ਰਸ਼ਾਦਾ ਛਕਾਇਆ, ਉਹ ਵੀ ਬਹੁਤ ਖੁਸ਼ ਹੋਇਆ। ਉਹ ਅੱਗੇ ਕਿਤੇ ਦਰਸ਼ਨਾਂ ਲਈ ਜਾ ਰਿਹਾ ਸੀ ਕਿਸੇ ਧਾਰਮਿਕ ਜਗ੍ਹਾ 'ਤੇ। ਉਹਨੇ ਵਾਪਸ ਕਾਫੀ ਦੇਰ ਬਾਅਦ ਮੁੜਨਾ ਸੀ ਅਤੇ ਜਦੋਂ ਉਹ ਮੁਸਾਫਰ ਚਲੇ ਗਿਆ ਤਾਂ ਬੀਬੀ ਨੇ ਆਪਣਾ ਚੌਕਾ ਚੁੱਲ੍ਹਾ ਸਾਂਭਿਆ ਤਾਂ ਉਹਨੇ ਦੇਖਿਆ ਕਿ ਪਤੀਲੇ ਦੇ ਵਿੱਚ ਜਿੱਥੋਂ ਉਹਨੇ ਭਾਜੀ ਦਿੱਤੀ ਖਾਣ ਲਈ ਰਾਹੀ ਨੂੰ, ਉਹਦੇ ਵਿੱਚ ਸੱਪ ਮਰਿਆ ਪਿਆ। ਹੁਣ ਉਹਨਾਂ ਦਿਨਾਂ ਦੇ ਵਿੱਚ ਕੋਈ ਫੋਨ ਨਹੀਂ ਸੀ, ਕੋਈ ਕਿਸੇ ਉੱਦਾਂ ਵੀ ਉਹ ਕਿਹੜਾ ਜਾਣਦੀ ਸੀ ਵੀ ਉਹ ਕੌਣ ਸੀ, ਹੈ ਨਾ। ਪਰ ਉਹਨੂੰ ਬਹੁਤ ਅਫਸੋਸ ਹੋਇਆ ਕਿ ਵੀ ਉਹਦੇ ਤੋਂ ਇਹ ਬਹੁਤ ਵੱਡੀ ਗਲਤੀ ਹੋ ਗਈ। ਉਹਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਕੰਮ ਆ ਬਣ ਗਿਆ। ਫਿਰ ਉਹਦੇ ਮਨ ਦੇ ਵਿੱਚ ਇਹ ਹੋਏ ਕਿ ਹੁਣ ਪਤਾ ਨਹੀਂ ਕੀ ਉਹਦੇ ਨਾਲ ਬੀਤੀ ਹੋਊਗੀ। ਅਤੇ ਉੱਧਰ ਜਿਹੜਾ ਮੁਸਾਫਰ ਸੀ ਉਹਨੂੰ ਬੜੀ ਖੁਸ਼ੀ ਸੀ ਕਿ ਮਾਤਾ ਨੇ ਬੜੇ ਚਾਅ ਨਾਲ ਉਹਨੂੰ ਬੜੇ ਪ੍ਰੇਮ ਦੇ ਨਾਲ ਪ੍ਰਸ਼ਾਦਾ ਛਕਾਇਆ। ਵਕਤ ਬੀਤ ਗਿਆ। ਇੱਕ ਦਿਨ ਫੇਰ ਉਸ ਬੀਬੀ ਦੇ ਇੱਥੇ ਖਾਣਾ ਬਣਾਉਣ ਵਾਲੀ ਜਗ੍ਹਾ 'ਤੇ ਉਹੀ ਰਾਹੀ ਵਾਪਸ ਆਇਆ। ਉਹ ਫੇਰ ਉੱਥੇ ਹੀ ਰੁਕਿਆ। ਉਹਨੂੰ ਇਹ ਸੀ ਕਿ ਬੀਬੀ ਨੇ ਬੜੇ ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ।
ਪਰ ਹੁਣ ਜਦੋਂ ਉਹ ਪ੍ਰਸ਼ਾਦਾ ਛਕਣ ਆਇਆ, ਬੈਠਾ, ਤਾਂ ਬੀਬੀ ਓਨੀ ਪਹਿਲਾਂ ਜਿੰਨੀ ਖੁਸ਼ ਨਹੀਂ ਸੀ। ਉਹਦੇ ਮਨ ਦੇ ਵਿੱਚ ਉਤਰਾਅ ਚੜ੍ਹਾਅ ਆਏ ਸੀ ਕਿ ਮਤਲਬ ਇੱਕ ਵੱਲ ਇੱਕ ਪਾਸੇ ਖੁਸ਼ ਸੀ ਕਿ ਇਹ ਠੀਕ ਠਾਕ ਆ, ਦੂਸਰੇ ਪਾਸੇ ਉਹਦੇ ਮਨ 'ਚ ਕਿ ਦੱਸਾਂ ਕਿ ਨਾ, ਕੀ ਹੋਇਆ। ਫਿਰ ਉਹਨੇ ਪ੍ਰਸ਼ਾਦਾ ਛਕਾਉਣ ਤੋਂ ਬਾਅਦ ਉਹਨੂੰ ਦੱਸ ਦਿੱਤਾ। ਜਦੋਂ ਹੀ ਉਹਨੇ ਦੱਸਿਆ ਕਿ ਇਹ ਗੱਲ ਹੋਈ ਸੀ, ਉਹ ਉੱਥੇ ਹੀ ਉਹਦੇ ਸਾਹ ਪੂਰੇ ਹੋ ਗਏ। ਉਹ ਸੁਣ ਕੇ ਉੱਥੇ ਹੀ ਡਿੱਗ ਗਿਆ। ਉਹ ਛੇ ਮਹੀਨੇ ਜਿੰਦਾ ਰਿਹਾ, ਨਾ ਜਾਣ ਕੇ ਕਿ ਜਿਹੜਾ ਉਹਨੇ ਪ੍ਰਸ਼ਾਦਾ ਛਕਿਆ ਸੀ ਵਿੱਚ ਸੱਪ ਸੀ। ਪਰ ਸੁਣਦਿਆਂ ਸਾਰ ਹੀ ਉਹਦੇ ਸਾਹ ਪੂਰੇ ਹੋ ਗਏ। ਇਹ ਹੈ ਸਾਡੇ ਮਨ ਦੀ, ਸਾਡਾ ਮਨ ਕਿੰਨਾ ਕੁ ਤਕੜਾ ਹੈ। ਜਦੋਂ ਅਸੀਂ ਇਹ Gurbani ਦੇ ਸ਼ਬਦ ਸੁਣਦੇ ਹਾਂ ਤਾਂ ਸਾਡੇ ਮਨ ਨੂੰ ਭਰੋਸਾ ਬੱਝਦਾ ਹੈ। ਭਰੋਸਾ ਕਿਉਂ? ਕਿ Gurbani ਸੱਚੀ ਹੈ। ਜੋ ਕੁਛ Gurbani ਕਹਿ ਰਹੀ ਹੈ ਉਹ ਸੱਚ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੋ ਸੱਚ ਹੈ ਉਹ ਬਾਣੀ ਕਹਿੰਦੀ ਹੈ, ਤੇ ਜਦੋਂ ਸੇਵਕ ਜਨ ਉਸ ਗੱਲ ਨੂੰ ਮੰਨ ਲੈਂਦਾ ਤਾਂ ਗੁਰੂ ਉਹਨੂੰ ਪ੍ਰਤੱਖ ਕਰਕੇ ਦਿਖਾ ਦਿੰਦਾ ਕਿ ਤੈਨੂੰ ਭਰੋਸਾ ਬਾਣੀ ਤੇ, ਤੇ ਬਾਣੀ ਤੈਨੂੰ ਡੋਲਣ ਨਹੀਂ ਦਊਗੀ। ਬਾਣੀ ਆਪਣਾ ਕਿਹਾ ਪੂਰਾ ਕਰਦੀ ਹੈ। Gurbani ਦੇ ਸ਼ਬਦ ਕਹਿ ਰਹੇ ਨੇ ਕਿ ਪਰਮੇਸ਼ਰ ਦੁੱਖ ਭੰਜਨ ਹੈ, ਸਾਡੇ ਦੁੱਖ, ਰੋਗ, ਕਲੇਸ਼ ਖਤਮ ਕਰਨ ਵਾਲਾ ਹੈ। ਜਦੋਂ ਅਸੀਂ ਵਾਰ-ਵਾਰ ਇਹਨਾਂ ਸ਼ਬਦਾਂ ਦਾ ਗਾਇਨ ਕਰਦੇ ਹਾਂ, ਗਾਇਨ ਕੀਤਾ ਸੁਣਦੇ ਹਾਂ, ਤਾਂ ਸਾਡੇ ਮਨ ਨੂੰ ਭਰੋਸਾ ਬੱਝਦਾ ਹੈ। ਜਦੋਂ ਸਾਡੇ ਮਨ ਨੂੰ ਭਰੋਸਾ ਬੱਝਦਾ ਹੈ ਤਾਂ ਸਾਡਾ ਮਨ ਉਤਸ਼ਾਹ ਵਿੱਚ ਆ ਜਾਂਦਾ ਹੈ, ਸਾਡੇ ਅੰਦਰ ਪੋਜ਼ੀਟਿਵਿਟੀ ਆ ਜਾਂਦੀ ਹੈ। ਜਿੱਥੇ ਪੋਜ਼ੀਟਿਵਿਟੀ ਹੁੰਦੀ ਹੈ ਉੱਥੇ ਕੰਮ ਬਣ ਜਾਂਦਾ ਹੈ। ਸਾਨੂੰ ਹਮੇਸ਼ਾ ਦੱਸਿਆ ਜਾਂਦਾ ਹੈ ਨਾ ਕਿ ਅਸੀਂ ਚੜ੍ਹਦੀ ਕਲਾ 'ਚ ਰਹੀਏ, ਸਾਡੇ ਮਨ 'ਚ ਉਤਸ਼ਾਹ ਹੋਵੇ, ਖੇੜਾ ਹੋਵੇ। ਜਦੋਂ ਸਾਡੇ ਮਨ ਦੇ ਵਿੱਚ ਉਤਸ਼ਾਹ, ਖੇੜਾ, ਪੋਜ਼ੀਟਿਵਿਟੀ ਆ ਗਈ, ਫਿਰ ਅਸੀਂ ਨਾਮ ਜਪਣ ਲਈ ਵੀ ਰਾਜੀ ਹੋ ਜਾਂਦੇ ਹਾਂ।
ਸਾਰੀ ਜਿਹੜੀ ਖੇਡ ਹੈ ਉਹ ਨਾਮ ਨੇ ਵਰਤਾਉਣੀ ਹੈ। ਅਸੀਂ ਇਹ ਕੰਮ ਕਰਨਾ ਹੈ ਨਾਮ ਜਪਣ ਦਾ। Gurbani ਦੇ ਸ਼ਬਦਾਂ ਨੇ ਸਾਨੂੰ ਉਤਸ਼ਾਹ ਦੇਣਾ, ਸਾਨੂੰ ਭਰੋਸਾ ਦੇਣਾ, ਜਪਣਾ ਅਸੀਂ ਨਾਮ ਆ, ਕਿਉਂਕਿ ਸਰਬ ਰੋਗ ਕਾ ਔਖਦ ਨਾਮ। ਨਾਮ ਸਾਰੇ ਰੁੱਖਾਂ, ਸਾਰੇ ਰੋਗਾਂ ਦੀ, ਦੁੱਖਾਂ ਦੀ, ਕਲੇਸ਼ਾਂ ਦੀ ਦਵਾਈ ਹੈ। ਸਰਬ ਰੋਗ, ਕਿਸੇ ਤਰ੍ਹਾਂ ਦਾ ਵੀ ਰੋਗ ਆ, ਆਦ ਬਿਆਦ ਉਪਾਦ, ਸਰੀਰਕ ਆਤਮਿਕ ਝਗੜੇ ਕਲੇਸ਼, ਕੋਈ ਵੀ ਰੋਗ ਨੇ, ਸਭ ਨੂੰ ਖਤਮ ਕਰਨ ਵਾਲਾ ਹੈ ਨਾਮ। ਜਿੰਨਾ ਵੀ ਅਸੀਂ ਵੱਧ ਤੋਂ ਵੱਧ ਨਾਮ ਜਪਣਾ ਹੈ। ਨਾਮ ਸਾਨੂੰ ਦਿੱਤਾ ਹੈ ਵਾਹਿਗੁਰੂ ਗੁਰੂ ਮੰਤਰ। ਅਸੀਂ ਇੰਨੀ ਕੁ ਉੱਚੀ ਆਵਾਜ਼ ਦੇ ਵਿੱਚ ਜ਼ਰੂਰ ਗਾਉਣਾ ਹੈ ਨਾਮ ਨੂੰ, ਜਿੰਨਾ ਕੁ ਸਾਡੇ ਕੰਨ ਸੁਣ ਸਕਦੇ ਨੇ। ਉਹਦੇ ਨਾਲ ਸਾਡੇ ਜਿਹੜੇ ਮਨ ਦੇ ਵਿਚਾਰ ਵੀ ਖਤਮ ਹੁੰਦੇ ਨੇ, ਸਾਡਾ ਮਨ ਸੁਣਨ ਵਿੱਚ ਟਿਕਦਾ। ਜ਼ੁਬਾਨ ਤੋਂ ਅਸੀਂ ਗਾਉਣਾ, ਰਸਨਾ ਤੋਂ, ਕੰਨਾਂ ਨਾਲ ਸੁਣਨਾ, ਮਨ ਦੇ ਵਿੱਚ ਪ੍ਰੇਮ ਭਰੋਸਾ, ਸਾਡੇ ਸਾਰੇ ਰੋਗ ਦੁੱਖ ਕਲੇਸ਼ ਪਰ ਲਾ ਕੇ ਉੱਡ ਜਾਂਦੇ ਨੇ। ਸੁਣੀਐ ਦੂਖ ਪਾਪ ਕਾ ਨਾਸ, ਸੁਣੀਐ ਦੂਖ ਪਾਪ ਕਾ ਨਾਸ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਜਦੋਂ ਅਸੀਂ ਗਾਉਂਦੇ ਹਾਂ, ਸੁਣਦੇ ਹਾਂ, ਮਨ ਦੇ ਵਿੱਚ ਪ੍ਰੇਮ ਰੱਖਦੇ ਹਾਂ, ਸਾਡੇ ਦੁੱਖ ਪਰ ਲਾ ਕੇ ਉੱਡ ਜਾਂਦੇ ਨੇ ਤੇ ਸਾਡੇ ਘਰ ਵਿੱਚ ਸੁੱਖ ਦਾ ਨਿਵਾਸ ਹੋ ਜਾਂਦਾ। ਤੇ ਇਹ ਵਾਲੇ ਸ਼ਬਦ ਨੇ ਸੰਗਤ ਜੀ ਜਿਹੜੇ ਸਾਡੇ ਮਨ ਨੂੰ ਭਰੋਸਾ ਦਿਵਾਉਂਦੇ ਨੇ ਕਿ ਜਿਹੜਾ ਪਰਮੇਸ਼ਰ ਹੈ ਸਾਡੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਆਓ ਆਪਾਂ ਇਹ Gurbani ਦੇ ਸ਼ਬਦਾਂ ਦਾ ਗਾਇਨ ਕਰੀਏ ਜੀ। ਸੋਰਠ ਮਹੱਲਾ ਪੰਜਵਾਂ। ਗਏ ਕਲੇਸ਼ ਰੋਗ ਸਭ ਨਾਸੇ, ਗਏ ਕਲੇਸ਼ ਰੋਗ ਸਭ ਨਾਸੇ, ਪ੍ਰਭ ਆਪਣੇ ਕਿਰਪਾ ਧਾਰੀ, ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਆਰਾਧੋ ਸੁਆਮੀ, ਆਠ ਪਹਿਰ ਆਰਾਧੋ ਸੁਆਮੀ, ਪੂਰਨ ਕਾਲ ਹਮਾਰੀ, ਪੂਰਨ ਕਾਲ ਹਮਾਰੀ।
ਹਰਿ ਜੀਉ ਤੂੰ ਸੁਖ ਸੰਪਤ ਰਾਸ, ਹਰਿ ਜੀਉ ਤੂੰ ਸੁਖ ਸੰਪਤ ਰਾਸ। ਰਾਖ ਲੇਹੁ ਭਾਈ ਮੇਰੇ ਕੋ, ਰਾਖ ਲੇਹੁ ਭਾਈ ਮੇਰੇ ਕੋ। ਪ੍ਰਭ ਆਗੈ ਅਰਦਾਸ, ਪ੍ਰਭ ਆਗੈ ਅਰਦਾਸ। ਰਹਾਉ। ਅਨੇਕ ਉਪਾਵੀ ਰੋਗ ਨ ਜਾਏ, ਅਨੇਕ ਉਪਾਵੀ ਰੋਗ ਨ ਜਾਏ। ਰੋਗ ਮਿਟੈ ਹਰ ਅਵਖਦ ਲਾਏ, ਰੋਗ ਮਿਟੈ ਹਰ ਅਵਖਦ ਲਾਏ। ਅਨੇਕਾਂ ਉਪਾਵਾਂ ਨਾਲ ਕਹਿੰਦੇ ਰੋਗ ਨਹੀਂ ਜਾਂਦਾ, ਰੋਗ ਮਿਟ ਜਾਂਦਾ ਪਰਮੇਸ਼ਰ ਦੇ ਨਾਮ ਦੀ ਦਵਾਈ ਨਾਲ। ਲਾ ਇਲਾਜ ਕੋਈ ਬਿਮਾਰੀ ਆ ਉਹ ਵੀ ਹਟ ਜਾਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰਾਗ ਬਿਲਾਵਲ ਮਹੱਲਾ ਪੰਜਵਾਂ, ਦੋ ਪਦੇ ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ, ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਅਵਰ ਉਪਾਵ ਸਭ ਤਿਆਗਿਆ। ਦਾਰੂ ਨਾਮ ਲਿਆ, ਦਾਰੂ ਨਾਮ ਲਿਆ। ਤਾਪ ਪਾਪ ਸਭ ਮਿਟੇ ਰੋਗ, ਤਾਪ ਪਾਪ ਸਭ ਮਿਟੇ ਰੋਗ। ਸੀਤਲ ਮਨ ਪਿਆ, ਸੀਤਲ ਮਨ ਪਿਆ। ਗੁਰ ਪੂਰਾ ਆਰਾਧਿਆ, ਗੁਰ ਪੂਰਾ ਆਰਾਧਿਆ। ਸਗਲਾ ਦੁੱਖ ਗਿਆ, ਸਗਲਾ ਦੁੱਖ ਗਿਆ। ਰਾਖਨ ਹਾਰ ਰਾਖਿਆ, ਰਾਖਨ ਹਾਰ ਰਾਖਿਆ। ਆਪਣੀ ਕਰ ਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਬਾਹਾਂ ਪਕੜ ਪ੍ਰਭ ਕਾਢਿਆ। ਕੀਨਾ ਆਪਣਿਆ, ਕੀਨਾ ਆਪਣਿਆ।
ਸਿਮਰ ਸਿਮਰ ਮਨ ਤਨ ਸੁਖੀ, ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਿਆ, ਨਾਨਕ ਨਿਰਭਿਆ। ਗੁਰ ਪੂਰੈ ਕਿਰਪਾ ਕਰੀ, ਗੁਰ ਪੂਰੈ ਕਿਰਪਾ ਕਰੀ, ਕਾਟਿਆ ਦੁਖ ਰੋਗ, ਕਾਟਿਆ ਦੁਖ ਰੋਗ। ਮਨ ਤਨ ਸੀਤਲ ਸੁਖੀ ਪਿਆ, ਮਨ ਤਨ ਸੀਤਲ ਸੁਖੀ ਪਿਆ, ਪ੍ਰਭ ਧਿਆਵਨ ਜੋਗ, ਪ੍ਰਭ ਧਿਆਵਨ ਜੋਗ। ਬਿਲਾਵਲ ਮਹੱਲਾ ਪੰਜਵਾਂ। ਰੋਗ ਮਿਟਾਇਆ ਆਪ ਪ੍ਰਭ, ਰੋਗ ਮਿਟਾਇਆ ਆਪ ਪ੍ਰਭ, ਉਪਜਿਆ ਸੁਖ ਸਾਂਤ, ਉਪਜਿਆ ਸੁਖ ਸਾਂਤ। ਵਡ ਪ੍ਰਤਾਪ ਅਚਰਜ ਰੂਪ, ਵਡ ਪ੍ਰਤਾਪ ਅਚਰਜ ਰੂਪ, ਹਰ ਕੀਨੀ ਦਾਤ, ਹਰ ਕੀਨੀ ਦਾਤ। ਗੁਰ ਗੋਬਿੰਦ ਕਿਰਪਾ ਕਰੀ, ਗੁਰ ਗੋਬਿੰਦ ਕਿਰਪਾ ਕਰੀ, ਰਾਖਿਆ ਮੇਰਾ ਭਾਈ, ਰਾਖਿਆ ਮੇਰਾ ਭਾਈ। ਹਮ ਤਿਸ ਕੀ ਸਰਣਾਗਤੀ, ਹਮ ਤਿਸ ਕੀ ਸਰਣਾਗਤੀ, ਜੋ ਸਦਾ ਸਹਾਈ, ਜੋ ਸਦਾ ਸਹਾਈ। ਰਹਾਉ। ਸੋਰਠ ਮਹੱਲਾ ਪੰਜਵਾਂ। ਬਖਸਿਆ ਪਾਰ ਬ੍ਰਹਮ ਪਰਮੇਸ਼ਰ, ਬਖਸਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸਰਣੀ ਉਬਰੇ, ਗੁਰ ਪੂਰੇ ਕੀ ਸਰਣੀ ਉਬਰੇ, ਕਾਰਜ ਸਗਲ ਸਵਾਰੇ, ਕਾਰਜ ਸਗਲ ਸਵਾਰੇ।
ਹਰ ਜਨ ਸਿਮਰਿਆ ਨਾਮ ਆਧਾਰ, ਹਰ ਜਨ ਸਿਮਰਿਆ ਨਾਮ ਆਧਾਰ। ਤਾਪ ਉਤਾਰਿਆ ਸਤਿਗੁਰ ਪੂਰੈ, ਤਾਪ ਉਤਾਰਿਆ ਸਤਿਗੁਰ ਪੂਰੈ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਰਹਾਉ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ, ਆਠ ਪਹਿਰ ਆਰਾਧੀਐ। ਪੂਰਨ ਸਤਿਗੁਰ ਗਿਆਨ, ਪੂਰਨ ਸਤਿਗੁਰ ਗਿਆਨ। ਰਹਾਉ। ਗੁਰ ਕੀ ਬਾਣੀ ਜਿਸ ਮਨ ਵਸੈ, ਗੁਰ ਕੀ ਬਾਣੀ ਜਿਸ ਮਨ ਵਸੈ। ਦੂਖ ਦਰਦ ਸਭ ਤਾ ਕਾ ਨਸੈ, ਦੂਖ ਦਰਦ ਸਭ ਤਾ ਕਾ ਨਸੈ। ਜੇ ਕੋ ਆਪਣਾ ਦੁਖ ਮਿਟਾਵੈ, ਜੇ ਕੋ ਆਪਣਾ ਦੁਖ ਮਿਟਾਵੈ। ਹਰ ਹਰ ਨਾਮ ਹਿਰਦੈ ਸਦ ਗਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਸਾਸ ਸਾਸ ਸਿਮਰੋ ਗੋਬਿੰਦ, ਸਾਸ ਸਾਸ ਸਿਮਰੋ ਗੋਬਿੰਦ। ਮਨ ਅੰਤਰ ਕੀ ਉਤਰੈ ਚਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ।
ਪਰ ਕਾ ਬੁਰਾ ਨ ਰਾਖੋ ਚੀਤ, ਪਰ ਕਾ ਬੁਰਾ ਨ ਰਾਖੋ ਚੀਤ। ਤੁਮ ਕੋ ਦੁਖ ਨਹੀਂ ਪਾਈ ਮੀਤ, ਤੁਮ ਕੋ ਦੁਖ ਨਹੀਂ ਪਾਈ ਮੀਤ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁਖ ਜਾਏ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਕਰ ਨੌ ਨਿਧ ਆਵੈ ਤਾਏ, ਤੇਗ ਬਹਾਦਰ ਸਿਮਰਿਐ। ਕਰ ਨੌ ਨਿਧ ਆਵੈ ਤਾਏ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਗਉੜੀ ਮਹੱਲਾ ਪੰਜਵਾਂ। ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ। ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਾ ਸਭ ਵਸ ਕਰ ਦੀਨੇ, ਬਾਦਸ਼ਾਹ ਸਾ ਸਭ ਵਸ ਕਰ ਦੀਨੇ। ਅੰਮ੍ਰਿਤ ਨਾਮ ਮਹਾਰਸ ਪੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਨਿਰਭਉ ਹੋਏ ਭਜੋ ਭਗਵਾਨ। ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਣ ਪਰੇ ਪ੍ਰਭ ਅੰਤਰ ਜਾਮੀ, ਸਰਣ ਪਰੇ ਪ੍ਰਭ ਅੰਤਰ ਜਾਮੀ। ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਹਰਿ ਰਾਏ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਹਰਕ੍ਰਿਸ਼ਨ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਤੇਗ ਬਹਾਦਰ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਮੇਰਾ ਪੰਥ ਖਾਲਸਾ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਪਿਆਰੀ ਸਾਧ ਸੰਗਤ ਜੀ ਧੰਨ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਤੁਰ ਕੀ ਬਾਣੀ ਦਾ ਗਾਇਨ ਕਰਦਿਆਂ, ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ, ਭੁੱਲਾਂ ਚੁੱਕਾਂ ਮਾਫ ਕਰਨੀਆਂ ਸੱਚੇ ਪਿਤਾ ਜੀ, ਅੱਗੇ ਤੋਂ ਸੁਮੱਤ ਦੇਣੀ, ਸਰਬੱਤ ਦਾ ਭਲਾ ਕਰਨਾ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।